ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਏ ਹਾਂ ਜ਼ਿਲ੍ਹਾ ਸਿੱਖਿਆ ਸਿਖਲਾਈ ਸੰਸਥਾ ਫਤਿਹਗੜ੍ਹ ਸਾਹਿਬ ਦੇ ਵਿੱਚ, ਜਿੱਥੇ ਕਿ ਰਾਜ ਪੱਧਰੀ ਸਕੂਲ ਬੈਂਡ ਮੁਕਾਬਲਾ 2025 ਕਰਵਾਇਆ ਜਾ ਰਿਹਾ ਹੈ, ਜਿੱਥੇ ਕਿ ਪੰਜਾਬ ਦੇ ਵਿੱਚੋਂ ਅਲੱਗ-ਅਲੱਗ ਸਕੂਲ ਦੇ ਵਿੱਚੋਂ ਬੱਚਿਆਂ ਨੇ ਆ ਕੇ ਇੱਥੇ ਪਰਫਾਰਮੈਂਸ ਕਰੀ ਆ। ਤੇ ਆਪਾਂ ਬਾਕੀ ਟੀਚਰ ਸਾਹਿਬਾਨ ਦੇ ਨਾਲ, ਬੱਚਿਆਂ ਦੇ ਨਾਲ ਗੱਲਬਾਤ ਕਰਦੇ ਹਾਂ। ਆਜੋ।
ਡਾਕਟਰ ਕੁਲਦੀਪ ਸਿੰਘ ਦੀਪ, ਪੰਜਾਬੀ ਲੈਕਚਰਰ, ਡਾਈਟ ਫਤਿਹਗੜ੍ਹ ਸਾਹਿਬ। ਸਾਡੀ ਡਾਈਟ ਵੱਲੋਂ ਆਰਗੇਨਾਈਜ਼ ਕੀਤਾ ਜਾ ਰਿਹਾ ਇਹ competition, state level band competition। ਇਹ ਪੂਰੇ ਪੰਜਾਬ ਦਾ ਬੈਂਡ ਕੰਪੀਟੀਸ਼ਨ ਹੈ। ਇਹਦੇ ਵਿੱਚ ਚਾਰ ਮੁਕਾਬਲੇ ਨੇ। ਕੱਲ੍ਹ ਦੋ ਮੁਕਾਬਲੇ ਹੋ ਚੁੱਕੇ ਨੇ, ਉਹਦੇ ਵਿੱਚ ਬਰਾਸ ਬੈਂਡ ਗਰਲਸ ਤੇ ਬਰਾਸ ਬੈਂਡ ਬੁਆਏਜ਼। ਅੱਜ ਦੋ ਮੁਕਾਬਲੇ ਹੋਣੇ ਨੇ, ਪਾਈਪ ਬੈਂਡ ਗਰਲਸ ਤੇ ਪਾਈਪ ਬੈਂਡ ਬੁਆਏਜ਼। ਸਾਡੇ ਪ੍ਰਿੰਸੀਪਲ ਡਾਕਟਰ ਆਨੰਦ ਗੁਪਤਾ ਦੀ ਅਗਵਾਈ ਦੇ ਵਿੱਚ ਤੇ SCERT Punjab ਦੇ ਡਾਇਰੈਕਟਰ ਮੈਡਮ ਕਿਰਨ ਸ਼ਰਮਾ ਹੋਰਾਂ ਦੀ ਅਗਵਾਈ ਦੇ ਵਿੱਚ ਇਹ ਕੰਪੀਟੀਸ਼ਨ ਕਰਵਾਇਆ ਜਾ ਰਿਹਾ ਹੈ। ਕੱਲ੍ਹ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੀਆਂ ਸੱਤ ਟੀਮਾਂ ਨੇ ਪਾਰਟਿਸਿਪੇਸ਼ਨ ਕੀਤੀ ਹੈ ਤੇ ਅੱਜ ਛੇ ਟੀਮਾਂ ਪਾਰਟਿਸਿਪੇਟ ਕਰ ਰਹੀਆਂ ਨੇ। ਸੋ ਪੰਜਾਬ ਦੇ ਵਿੱਚ ਇਹ ਜਿਹੜਾ ਬੈਂਡ ਹੈ, ਇਹਨੂੰ ਉਤਸ਼ਾਹਿਤ ਕਰਨ ਲਈ ਤੇ ਬੈਂਡ ਨੂੰ ਰਾਸ਼ਟਰੀ ਪੱਧਰ ਤੱਕ ਪਹੁੰਚਾਉਣ ਲਈ, ਸਾਡੇ ਸਟੂਡੈਂਟਾਂ ਨੂੰ ਮੌਕਾ ਦੇਣ ਲਈ ਇਹ ਕੰਪੀਟੀਸ਼ਨ ਹੈ, ਕਿਉਂਕਿ ਬੈਂਡ ਦੀ ਫੌਜ ਦੇ ਵਿੱਚ ਬੈਂਡ ਨੇ 26 ਜਨਵਰੀ ਦੀ ਪਰੇਡ ਦੇ ਵਿੱਚ।